ਮਾਮਲਾ ਕੀ ਹੈ?
ਸਾਡੇ ਕੋਲ ਸਵੇਰੇ ਅੱਜ ਐਮਰਜੈਂਸੀ ਵਿੱਚ ਪੇਸ਼ੈਂਟ ਆਇਆ ਬੁਲਟ ਇੰਜਰੀ ਦੇ ਨਾਲ।
ਥੋੜਾ ਨੀਚੇ।
ਪੇਸ਼ੈਂਟ ਦੀ ਹਾਲਤ ਜੋ ਸੀਗੀ ਬਹੁਤ ਗੰਭੀਰ ਸੀਗੀ ਤੇ ਰਿਸ਼ਤੇਦਾਰਾਂ ਨੂੰ ਸਾਰੀ ਅਸੀਂ ਉਹਨੂੰ ਸਮਝਾਇਆ ਕਿ ਪੇਸ਼ੈਂਟ ਦੀ ਹਾਲਤ ਇਹ ਹੈ ਔਰ ਫਿਰ ਸਰਜਰੀ ਦਾ ਡਿਸੀਜਨ ਲਿਆ। ਸਰਜਰੀ ਕਰ ਦਿੱਤੀ ਗਈ ਹੈ। ਬ੍ਰੇਨ 'ਚ ਕਾਫੀ ਬੜਾ ਕਲੌਟ ਸੀਗਾ, ਉਹ ਵੀ ਕੱਢਿਆ ਗਿਆ ਹੈ ਔਰ ਜੋ ਬੁਲਟ ਸੀਗੀ ਉਹ ਵੀ। ਹਜੇ ਪੇਸ਼ੈਂਟ ਦੀ ਹਾਲਤ ਗੰਭੀਰ ਹੈ ਜੀ ਤੇ ਹਜੇ ਆਈਸੀਯੂ 'ਚ ਹੈ। ਤੇ ਬਾਕੀ ਨਹੀਂ, ਸੌਰੀ, ਫੈਮਿਲੀ ਮੈਟਰ ਕੀ ਹੈ, ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਹੈ।
ਕਾਰਨ ਪਤਾ ਲੱਗਿਆ ਕਿਉਂ? ਜੀ, ਹੁਣ ਕਿੱਦਾਂ ਹੈ ਹੁਣ ਉਸਦੀ?
ਕੰਡੀਸ਼ਨ ਕ੍ਰਿਟੀਕਲ ਹੈ ਜੀ, ਹਜੇ ਸਰਜਰੀ ਪੇਸ਼ੈਂਟ ਦੀ ਹੋਈ ਹੈ।
ਜੀ।
So condition is critical only ਕਿਉਂਕਿ ਬ੍ਰੇਨ ਇੰਜਰੀ ਹੈ।
ਪੇਸ਼ੈਂਟ ਦਾ ਨਾਮ ਕੀ ਹੈ?
ਮਾਨਵ ਖੁਰਾਨਾ।
ਸਰ,
ਕਿਹੜੇ ਏਰੀਆ 'ਚ ਆਇਆ?
ਹਾਂ, ਮੈਨੂੰ ਨਹੀਂ।
ਕਿੰਨੇ ਫਾਇਰਿੰਗ ਹੋਈ ਹੈ ਇਸ ਦੇ ਬਾਰੇ ਪਤਾ?
ਮੈਨੂੰ ਇਸ ਬਾਰੇ ਨਹੀਂ ਨੌਲੇਜ ਕਿ ਕਿੱਦਾਂ ਹੋਈ ਹੈ।
ਬੁਲੇਟ ਕਿੰਨੇ ਕੱਢੀਆਂ ਹੈਗੀਆਂ ਗੋਲੀਆਂ?
ਜੋ ਇੱਕ ਹੈ।
ਇੱਕ ਕੱਢੀ ਗਈ ਹੈ। ਠੀਕ ਹੈ, ਹੁਣ ਠੀਕ ਹੈ ਪੇਸ਼ੈਂਟ?
ਨਹੀਂ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ ਜੀ, ਕ੍ਰਿਟੀਕਲ ਹੈ, ਪੇਸ਼ੈਂਟ ਆਈਸੀਯੂ ਵਿੱਚ।
ਠੀਕ।
ਕਾਰੋਬਾਰੀ ਨੂੰ ਗੋਲੀ ਲੱਗਣ ਦੀ ਜਿਹੜੀ ਹੈਗੀ ਨਿਊਜ਼ ਚੱਲ ਰਹੀ ਹੈਗੀ, ਉਹਨੂੰ ਵੈਰੀਫਾਈ ਕਰਨ ਤੇ ਪਾਇਆ ਗਿਆ ਹੈਗਾ ਕਿ ਸਾਨੂੰ ਹਸਪਤਾਲ ਤੋਂ ਇਨਫੋਰਮੇਸ਼ਨ ਆਈ ਕਿ ਇੱਕ ਜਿਹੜਾ ਕਾਰੋਬਾਰੀ ਹੈ ਜੋ Jawahar Nagar police station division number 6 ਦਾ ਰਹਿਣ ਵਾਲਾ ਹੈਗਾ, ਉਹਦੇ 'ਚ ਗੋਲੀ ਲੱਗੀ ਹੈਗੀ। ਪ੍ਰਾਈਮਾ ਫੇਸਾਈ ਅਸੀਂ ਜਿਹੜਾ ਚੈੱਕ ਕੀਤਾ, ਉਹਦੇ 'ਚ ਪਾਇਆ ਕਿ ਆ ਇਹਦੀ ਖੁਦ ਦੀ ਲਾਇਸੈਂਸੀ ਰਿਵੋਲਵਰ ਹੈ, ਆ ਆਪਣੇ ਘਰੇ ਸੀ, ਘਰ 'ਚ ਜਿਹੜਾ ਹੈਗਾ ਐਕਸੀਡੈਂਟਲ ਫਾਇਰ ਹੋਇਆ ਹੈ। ਬਾਕੀ ਕੀ ਸਰਕਮਸਟੈਂਸਿਸ ਹੈ, ਕਿੱਦਾਂ ਫਾਇਰ ਹੋਇਆ ਆ, ਅਸੀਂ ਇਹਦੀ ਜਿਹੜੀ ਤਫਤੀਸ਼ ਹੈ ਉਹ ਕਰ ਰਹੇ ਹੈਗੇ। ਐਜ਼ ਆਫ now ਜਿਹੜੀ ਹੈਗੀ ਉਹਨਾਂ ਦੀ ਜਿਹੜੀ ਉਹ ਆਈਸੀਯੂ 'ਚ ਹੈਗੇ। ਜਿਹੜੀ ਫਰਦਰ ਇਨਵੈਸਟੀਗੇਸ਼ਨ, ਉਹ ਜਿਹੜੇ ਤੱਥ ਸਾਹਮਣੇ ਆਣਗੇ, ਉਸ ਹਿਸਾਬ ਦੇ ਨਾਲ ਅਸੀਂ ਫਰਦਰ ਜਿਹੜੀ ਕਾਰਵਾਈ ਹੈ ਅਮਲ ਵਿੱਚ ਲਿਆਂਗੇ।
ਹਾਂ ਸਰ, ਗੋਲੀ ਵਾਲਾ ਕੀ ਮਾਮਲਾ ਕੀ ਹੈ?
ਸਾਡੇ ਕੋਲ ਸਵੇਰੇ ਅੱਜ ਐਮਰਜੈਂਸੀ ਵਿੱਚ ਪੇਸ਼ੈਂਟ ਆਇਆ ਬੁਲਟ ਇੰਜਰੀ ਦੇ ਨਾਲ। ਪੇਸ਼ੈਂਟ ਦੀ ਹਾਲਤ ਜੋ ਸੀਗੀ ਬਹੁਤ ਗੰਭੀਰ ਸੀਗੀ ਤੇ ਰਿਸ਼ਤੇਦਾਰਾਂ ਨੂੰ ਸਾਰੀ ਅਸੀਂ ਉਹਨਾਂ ਨੂੰ ਸਮਝਾਇਆ ਕਿ ਪੇਸ਼ੈਂਟ ਦੀ ਹਾਲਤ ਇਹ ਹੈ ਔਰ ਫਿਰ ਸਰਜਰੀ ਦਾ ਡਿਸੀਜਨ ਲਿਆ। ਸਰਜਰੀ ਕਰ ਦਿੱਤੀ ਗਈ ਹੈ। ਬ੍ਰੇਨ 'ਚ ਕਾਫੀ ਬੜਾ ਕਲੌਟ ਸੀਗਾ, ਉਹ ਵੀ ਕੱਢਿਆ ਗਿਆ ਹੈ ਔਰ ਜੋ ਬੁਲਟ ਸੀਗੀ ਉਹ ਵੀ। ਹਜੇ ਪੇਸ਼ੈਂਟ ਦੀ ਹਾਲਤ ਗੰਭੀਰ ਹੈ ਜੀ ਤੇ ਹਜੇ ਆਈਸੀਯੂ 'ਚ ਹੈ। ਤੇ ਬਾਕੀ ਨਹੀਂ, ਸੌਰੀ, ਫੈਮਿਲੀ ਮੈਟਰ ਕੀ ਹੈ, ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਹੈ।
ਕਾਰਨ ਪਤਾ ਲੱਗਿਆ ਕਿਉਂ? ਜੀ, ਹੁਣ ਕਿੱਦਾਂ ਹੈ ਹੁਣ ਉਸਦੀ?
ਕੰਡੀਸ਼ਨ ਕ੍ਰਿਟੀਕਲ ਹੈ ਜੀ, ਹਜੇ ਸਰਜਰੀ ਪੇਸ਼ੈਂਟ ਦੀ ਹੋਈ ਹੈ।
ਜੀ।
So condition is critical only ਕਿਉਂਕਿ ਬ੍ਰੇਨ ਇੰਜਰੀ ਹੈ।
ਪੇਸ਼ੈਂਟ ਦਾ ਨਾਮ ਕੀ ਹੈ?
ਮਾਨਵ ਖੁਰਾਨਾ।
ਸਰ,
ਕਿਹੜੇ ਏਰੀਆ 'ਚ ਆਇਆ?
ਹਾਂ, ਮੈਨੂੰ ਨਹੀਂ।
ਕਿੰਨੇ ਫਾਇਰਿੰਗ ਹੋਈ ਹੈ ਇਸ ਦੇ ਬਾਰੇ ਪਤਾ?
ਮੈਨੂੰ ਇਸ ਬਾਰੇ ਨਹੀਂ ਨੌਲੇਜ ਕਿ ਕਿੱਦਾਂ ਹੋਈ ਹੈ।
ਬੁਲੇਟ ਕਿੰਨੇ ਕੱਢੀਆਂ ਹੈਗੀਆਂ ਗੋਲੀਆਂ?
ਜੋ ਇੱਕ ਹੈ।
ਇੱਕ ਕੱਢੀ ਗਈ।
ਠੀਕ ਹੈ, ਹੁਣ ਠੀਕ ਹੈ ਪੇਸ਼ੈਂਟ?
ਨਹੀਂ, ਉਹਨਾਂ ਦੀ ਹਾਲਤ ਬਹੁਤ ਗੰਭੀਰ ਹੈ ਜੀ, ਕ੍ਰਿਟੀਕਲ ਹੈ, ਪੇਸ਼ੈਂਟ ICU ਵਿੱਚ ਹੈ।
ਠੀਕ ਹੈ। ਹਾਂ ਸਰ, ਕਿਹੜੇ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੈ?
ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਹਸਪਤਾਲ ਵੱਲੋਂ ਜਿਹੜੀ ਹੈਗੀ ਆਈ ਹੈਗੀ, ਜਿੱਥੇ ਕਿ ਸਾਨੂੰ ਮੈਸੇਜ ਲੱਗਿਆ ਹੈ ਕਿ ਇੱਕ ਵਿਅਕਤੀ ਜਿਹੜਾ ਹੈਗਾ ਹਸਪਤਾਲ 'ਚ ਦਾਖਲ ਹੋਇਆ ਹੈਗਾ, ਜਿਹਦੇ ਸਰ 'ਚ ਬੁਲਟ ਲੱਗੀ ਹੈਗੀ। ਇਨਫੋਰਮੇਸ਼ਨ ਮਿਲਣ ਤੇ ਸਾਡੇ SHO division number 6 ਨੇ ਮੌਕੇ ਤੇ ਜਾ ਕੇ ਇਹਦੀ ਪੜਤਾਲ ਕੀਤੀ ਤਾਂ ਇਹਦੇ 'ਚ ਪਾਇਆ ਕਿ ਇੱਕ ਬਿਜ਼ਨਸਮੈਨ ਹੈ ਜੋ ਜਵਾਹਰ ਨਗਰ ਦਾ ਰਹਿਣ ਵਾਲਾ ਹੈਗਾ। ਉਹਨਾਂ ਦੇ ਕੋਲ ਆਪਣਾ ਲਾਇਸੈਂਸੀ ਪਿਸਟਲ ਹੈ। ਉਹ ਆਪਣੇ ਘਰ ਹੀ ਜਿਹੜਾ ਆਪਣੇ ਕਮਰੇ 'ਚ ਹੀ ਸੀ ਤੋਂ ਜਿਹੜਾ ਫਾਇਰ, ਐਕਸੀਡੈਂਟਲ ਫਾਇਰ ਜਿਹੜਾ ਹੈਗਾ, ਪ੍ਰਾਈਮਾ ਫੇਸਾਈ ਐਕਸੀਡੈਂਟਲ ਫਾਇਰ ਦੀ ਗੱਲ ਜਿਹੜੀ ਸਾਹਮਣੇ ਆਈ ਹੈਗੀ। ਉਹ ਜਦੋਂ ਤੱਕ ਅਸੀਂ ਮੌਕੇ ਤੇ ਪਹੁੰਚੇ ਸੀ, ਉਹ ਹਸਪਤਾਲ ਜਿਹੜੇ ਹੈਗੇ ਜਾ ਚੁੱਕੇ ਸੀਗੇ। ਹੁਣ ਉਹਨਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਬਾਕੀ ਅਸੀਂ ਜਿਹੜੀ ਫਰਦਰ ਤਫਤੀਸ਼ ਅਸੀਂ ਕਰ ਰਹੇ ਹੈਗੇ, ਜਿਹੜੇ ਵੀ ਨਵੇਂ ਤੱਥ ਸਾਹਮਣੇ ਆਣਗੇ, ਬਾਕੀ ਅਸੀਂ ਜਿਹੜੀ ਅਗਲੀ ਪੁੱਛਗਿੱਛ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਅਮਲ ਵਿੱਚ ਲਿਆਂਦੇ।
ਕਾਰਨ ਸਰ, ਕਾਰਨ ਕੀ ਹੈ, ਕਿਉਂ?
ਦੇਖੋ ਜੀ, ਐਜ਼ ਆਫ now ਮਤਲਬ ਅਸੀਂ ਇਸ ਚੀਜ਼ ਨੂੰ ਨਹੀਂ ਦੱਸ ਸਕਦੇ ਕਿ ਵੀ ਕੀ ਹੈਗਾ। ਅਸੀਂ ਖੁਦ ਵੀ ਇਸ ਚੀਜ਼ ਨੂੰ ਸੰਬੰਧਿਤ ਤਫਤੀਸ਼ ਕਰ ਰਹੇ ਹੈਗੇ।
ਜੀ।
ਜਿਹੜਾ ਵੀ ਆਏਗਾ, ਐਜ਼ ਆਫ now ਤੋਂ ਜਿਹੜਾ ਆਹੀ ਹੈ ਕਿ ਜਿਹੜਾ ਕੋਈ ਵੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਖੁਦ ਕਾ ਹੀ ਜਿਹੜਾ ਹੈਗਾ ਆਪਣੇ ਅਸਲੇ ਨਾਲ ਹੀ ਸੀ, ਮੇਬੀ ਵੈਦਰ ਕਿ ਇਹਨਾਂ ਅਸਲਾ ਸਫਾਈ ਕਰ ਰਹੇ ਸੀ ਜਾਂ ਉਹ ਕੋਈ ਸੀ, ਉਹ ਤਾਂ ਜਿਹੜਾ ਹੈਗਾ ਜਿਹੜੇ ਵੀ ਬੰਦੇ ਹੈਗੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਘਰ ਦੇ ਜਿਹੜੇ ਹੈਗੇ ਉਹਨਾਂ ਦੇ ਨਾਲ ਜਿਹੜੀ ਹੈਗੀ ਪੁੱਛਗਿੱਛ, ਉਹ ਅਗਰ ਫਰਦਰ ਤਫਤੀਸ਼ ਹੈ ਉਹਦੇ ਨੂੰ ਅਸੀਂ ਇਸ ਚੀਜ਼ ਨੂੰ ਦੱਸ ਨਹੀਂ, ਵੈਪਨ।
ਕੀ ਇਹ ਲਾਇਸੈਂਸ ਸੀ ਅਸਲਾ?